Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਗੱਲਾਂ ਬਾਤਾਂ ਕੋਈ ਤੁਹਾਡੇ ਨਾਲ ਅੱਜ ਦੀਆਂ ਸਾਂਝੀਆਂ ਕਰਨ ਦੇ ਲਈ ਕੀ ਅੱਜ ਦੇ ਮੁੱਖ ਮੁੱਦੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, Canada ਦੇ ਵਿੱਚ ਮਹਿੰਗਾਈ ਨੇ ਲੱਕ ਤੋੜਿਆ ਪਿਆ। ਕੈਨੇਡਾ ਵਾਸੀ ਕ੍ਰੈਡਿਟ ਕਾਰਡਾਂ ਦੀ ਮਿਨੀਮਮ ਪੇਮੈਂਟ ਕਰ ਰਹੇ ਆ, ਜਾਂ ਇੱਦਾਂ ਕਹ ਲਓ ਮਿਨੀਮਮ ਪੇਮੈਂਟ ਕਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਊ। ਦੂਜੀ ਗੱਲਬਾਤ, ਨਿੱਜੀ ਡਾਟਾ ਬਚਾ ਕੇ ਰੱਖਣ ਦੀ ਸਲਾਹ ਦਿੱਤੀ ਜਾ ਰਹੀ ਹੈ। ਤੀਜੀ ਗੱਲਬਾਤ ਕਰਨੀ ਹੈ ਪੋਪ ਦੀ ਮੁਆਫੀ ਦਾ ਮਾਮਲਾ। ਚੌਥੀ ਗੱਲਬਾਤ ਕਰਨੀ ਹੈ Canada ਦੇ ਵਿੱਚ ਲਾਈਮ ਬਿਮਾਰੀ ਦਾ ਖਤਰਾ ਵਧਿਆ ਤੇ ਪੰਜਵੀਂ ਗੱਲਬਾਤ ਆਪਾਂ ਕਰਨੀ ਹੈ Canada ਦੇ ਵਿੱਚ ਡਰੋਨਾਂ ਤੇ ਫਲਾਈਂਗ ਟੈਕਸੀਆਂ ਨੇ ਲੋਕਾਂ ਨੂੰ ਚਿੰਤਾ ਦੇ ਵਿੱਚ ਪਾਇਆ। ਸਭ ਤੋਂ ਪਹਿਲੀ ਗੱਲਬਾਤ, ਜਿਹੜੇ ਕੁਝ ਕੈਨੇਡੀਅਨਸ ਨੇ ਉਹ ਆਪਣੇ ਕ੍ਰੈਡਿਟ ਕਾਰਡ ਬੈਲੈਂਸ ਨੂੰ ਵਾਧਾ ਦੇਖ ਰਹੇ ਆ, ਕਿਉਂਕਿ ਕਾਸਟ ਆਫ ਲਿਵਿੰਗ ਕ੍ਰਾਈਸਿਸ ਇਸ ਵੇਲੇ ਚੱਲ ਰਿਹਾ, ਇੰਟਰਸਟ ਰੇਟ ਜ਼ਿਆਦਾ ਆ, ਘਰਾਂ ਦੇ ਬਜਟ ਦੇ ਵਿੱਚ ਕੱਟ ਕਰਨਾ ਪੈ ਰਿਹਾ ਤੇ ਕ੍ਰੈਡਿਟ ਕਾਰਡ ਦੇ ਉੱਤੇ ਉਹ ਮਿਨੀਮਮ ਪੇਮੈਂਟ ਪੇ ਕਰਕੇ ਬਾਕੀ ਦੇ ਉੱਤੇ ਵਿਆਜ ਦੇ ਰਹੇ ਆ। ਦੋ ਜਿਹੜੀਆਂ ਕੰਪਨੀਆਂ ਨੇ ਜਿਹੜੀਆਂ ਇਹਦਾ ਸਾਰਾ ਕ੍ਰੈਡਿਟ ਕਾਰਡਾਂ ਦਾ ਕੈਨੇਡਾ ਅਮਰੀਕਾ ਦਾ ਹਿਸਾਬ ਕਿਤਾਬ ਰੱਖਦੀਆਂ, ਇਕੁਇਫੈਕਸ ਤੇ ਟਰਾਂਸ ਯੂਨੀਅਨ। ਟਰਾਂਸ ਯੂਨੀਅਨ ਦੀ ਇੱਕ ਰਿਪੋਰਟ ਆਈ ਹੈ ਜਿਹੜੀ ਇਹ ਦੱਸਦੀ ਹੈ ਕਿ ਨੰਬਰ ਆਫ ਕੈਨੇਡੀਅਨਸ ਜਿਹੜੇ ਸਿਰਫ ਮਿਨੀਮਮ ਅਮਾਉਂਟ ਪੇ ਕਰ ਰਹੇ ਆ ਕ੍ਰੈਡਿਟ ਕਾਰਡ ਦੇ ਉੱਤੇ, ਉਹਨਾਂ ਦੀ ਜਿਹੜੀ ਉਹ ਜਿਹੜੇ 8 ਬੇਸਿਸ ਪੁਆਇੰਟ ਤੋਂ ਵੱਧ ਕੇ 1.3% ਹੋ ਗਈ ਆ ਪਿਛਲੇ ਸਾਲ ਦੇ ਨਾਲ, ਜੇਕਰ ਇਹਦੀ ਤੁਲਨਾ ਕਰਕੇ ਦੇਖੀ ਜਾਵੇ ਤਾਂ। ਸੋ ਮਿਨੀਮਮ ਅਮਾਉਂਟ ਕ੍ਰੈਡਿਟ ਕਾਰਡ ਦੇ ਉੱਤੇ ਪੇ ਕਰਨ ਵਾਲਿਆਂ ਦੀ ਗਿਣਤੀ ਦੇ ਵਿੱਚ 8 ਬੇਸਿਸ ਪੁਆਇੰਟ ਵਾਧਾ ਹੋ ਗਿਆ। ਮੈਥਿਊ ਫੈਬੀਅਨ ਡਾਇਰੈਕਟਰ ਨੇ ਫਾਈਨੈਂਸ਼ੀਅਲ ਸਰਵਿਸਿਜ਼ ਦੇ ਰਿਸਰਚ ਦੇ ਟਰਾਂਸ ਯੂਨੀਅਨ Canada ਦੇ ਉੱਤੇ, ਉਹਨਾਂ ਨੇ ਕਿਹਾ ਕਿ ਜਿਹੜਾ ਇਨਫਲੇਸ਼ਨਰੀ ਪ੍ਰੈਸ਼ਰ ਆ, ਮਹਿੰਗਾਈ ਦਾ ਜਿਹੜਾ ਪ੍ਰੈਸ਼ਰ ਆ, ਉਹਦੇ ਨਾਲ ਜਿਹੜੇ ਕੰਜ਼ਿਊਮਰਸ ਨੇ ਉਹ ਆਪਣੇ ਬੈਂਕ ਕਾਰਡਸ ਵੱਲੋਂ ਜਾਂ ਪਰਸਨਲ ਲੋਨ ਵੱਲੋਂ ਜਾਂ ਦੂਜੇ ਚੀਜ਼ਾਂ ਵੱਲੋਂ ਆ ਰਹੇ ਆ ਤੇ ਜਿਹੜੇ ਮਿਲੇਨੀਅਲਸ ਨੇ ਜਾਂ ਜੈਨ ਜ਼ੀ ਕੰਜ਼ਿਊਮਰਸ ਨੇ ਉਹ ਵੀ ਇਹਦੇ ਤੋਂ ਬਚ ਨਹੀਂ ਸਕੇ ਇਸ ਟ੍ਰੈਂਡ ਤੋਂ। ਕ੍ਰੈਡਿਟ ਕਾਰਡ ਬਾਰੇ ਅਸੀਂ ਜਾਣਦੇ ਹਾਂ, ਕ੍ਰੈਡਿਟ ਕਾਰਡ ਆਪਾਂ ਉਹਦੇ ਤੋਂ ਬਹੁਤ ਸਾਰਾ ਖਰੀਦਦਾਰੀ ਕਰਦੇ ਹਾਂ, ਬਾਅਦ ਦੇ ਵਿੱਚ ਉਹਨੂੰ ਪੇ ਕਰਨਾ ਹੁੰਦਾ ਤੇ ਆਮ ਤੌਰ ਦੇ ਉੱਤੇ ਲੋਕ ਜਿੰਨਾ ਕ੍ਰੈਡਿਟ ਕਾਰਡ ਦਾ ਬਿੱਲ ਹੁੰਦਾ ਓਨਾ ਪੇ ਕਰ ਦਿੰਦੇ ਆ। ਜੇ ਉਹ ਬਿੱਲ ਨਹੀਂ ਪੇ ਕਰਦੇ ਤਾਂ ਫਿਰ ਇੱਕ ਮਿਨੀਮਮ ਅਮਾਉਂਟ ਹੁੰਦੀ ਹੈ 10-15 ਡਾਲਰ, ਜੇ ਤੁਸੀਂ ਉਹ ਪੇ ਕਰਦੇ ਹੋ ਤਾਂ ਫਿਰ ਘੱਟੋ ਘੱਟ ਤੁਹਾਡਾ ਉਹ ਕ੍ਰੈਡਿਟ ਕਾਰਡ ਚੱਲਦਾ ਰਹਿੰਦਾ ਤੇ ਤੁਸੀਂ ਉਹਦੇ 'ਚ ਬੈਡ ਕ੍ਰੈਡਿਟ ਦੇ ਵਿੱਚ ਨਹੀਂ ਜਾਂਦੇ। ਹਾਲਾਂਕਿ ਅਸਰ ਤੇ ਉਹਦਾ ਵੀ ਪੈਂਦਾ ਜੇ ਤੁਹਾਡੇ ਉੱਤੇ ਡੈਟ ਖੜ੍ਹਾ ਆ, ਪਰ ਤੁਸੀਂ ਬੈਡ ਕ੍ਰੈਡਿਟ ਦੇ ਵਿੱਚ ਨਹੀਂ ਜਾਂਦੇ। ਹੁਣ ਉਹਦੇ ਨਾਲ ਪਰ ਹੁੰਦਾ ਕੀ ਆ ਵੀ ਤੁਹਾਨੂੰ ਵਿਆਜ ਜ਼ਿਆਦਾ ਦੇਣਾ ਪਊਗਾ। 17-18% ਵਿਆਜ ਕ੍ਰੈਡਿਟ ਕਾਰਡ ਦੇ ਉੱਤੇ ਹੁੰਦਾ। ਲੋਕ ਇਸ ਵੇਲੇ 17-18% ਵਿਆਜ ਦੇਣ ਨੂੰ ਤਿਆਰ ਆ, ਪਰ ਉਹਨਾਂ ਕੋਲ ਇਹ ਕ੍ਰੈਡਿਟ ਕਾਰਡ ਦੇ ਮੋੜਨ ਲਈ ਪੈਸੇ ਹੈ ਨਹੀਂ।
ਰਿਪੋਰਟ ਇਹ ਕਹਿੰਦੀ ਆ ਕਿ ਟੋਟਲ ਕੰਜ਼ਿਊਮਰ that Canada ਦੇ ਵਿੱਚ 2.38 ਟ੍ਰਿਲੀਅਨ ਪਹਿਲੇ ਕੁਆਟਰ ਦੇ ਵਿੱਚ ਸੀ। ਜੇਕਰ ਇਹਨੂੰ ਕੰਪੇਅਰ ਕਰਕੇ ਦੇਖੀਏ ਕਿ 2.32 ਟ੍ਰਿਲੀਅਨ ਜਿਹੜਾ ਕਿ ਪਿਛਲੇ ਸਾਲ ਇਸੇ ਕੁਆਟਰ ਦੇ ਵਿੱਚ ਸੀਗਾ, ਤੇ ਥੋੜਾ ਜਿਹਾ ਥੱਲੇ ਆਇਆ ਇਹ ਰੈਕੋਰਡ 2.4 ਟ੍ਰਿਲੀਅਨ ਫੋਰਥ ਕੁਆਟਰ ਦੇ ਵਿੱਚ। ਰਿਪੋਰਟ ਇਹ ਕਹਿੰਦੀ ਆ 31.8 ਮਿਲੀਅਨ ਜਿਹੜੇ ਕੈਨੇਡੀਅਨਸ ਨੇ, ਉਹਨਾਂ ਦੇ ਕੋਲ ਇੱਕ ਜਾਂ ਇੱਕ ਤੋਂ ਜ਼ਿਆਦਾ ਕ੍ਰੈਡਿਟ ਪ੍ਰੋਡਕਟ ਹੈਗਾ। 3.7% ਇਹ ਜ਼ਿਆਦਾ ਆ। ਮੇਨਲੀ ਅਸਲ ਦੇ ਵਿੱਚ ਇਹ ਸਾਰਾ ਨਿਊ ਕਮਰਸ ਕਰਕੇ ਹੋਇਆ, ਕਿਉਂਕਿ ਜਿੰਨੇ ਨਵੇਂ ਬੰਦੇ ਆਉਂਦੇ ਆ, ਕ੍ਰੈਡਿਟ ਕਾਰਡ ਤੇ ਉਹਨੇ ਲੈਣਾ ਹੀ ਹੁੰਦਾ। ਉਹ ਇਹ ਕਹਿੰਦੇ ਆ ਕਿ ਮਿਲੇਨੀਅਲਸ ਜਿਹੜੇ ਆ, ਉਹ ਸਭ ਤੋਂ ਜ਼ਿਆਦਾ ਡੈਟ ਇਹਨਾਂ ਦੇ ਉੱਤੇ ਆ ਤੇ that balance ਜਿਹੜਾ ਜੈਨ ਜ਼ੀ ਆ, ਉਹਨਾਂ ਦੇ ਉੱਤੇ 30% ਪਿਛਲੇ ਸਮੇਂ ਦੇ ਵਿੱਚ ਵਧਿਆ ਦੱਸਿਆ ਜਾ ਰਿਹਾ। ਸੋ ਇਹ ਇਕੁਇਫੈਕਸ ਦੀ ਤੇ ਟਰਾਂਸ ਯੂਨੀਅਨ, ਦੋ ਜਿਹੜੀਆਂ ਕੰਪਨੀਆਂ ਹਿਸਾਬ ਕਿਤਾਬ ਰੱਖਦੀਆਂ, ਉਹਨਾਂ ਦੇ ਵਿੱਚੋਂ ਟਰਾਂਸ ਯੂਨੀਅਨ ਦੀ ਰਿਪੋਰਟ ਆਈ ਹੈ, ਜਿਹੜੀ ਰਿਪੋਰਟ ਇਹ ਦੱਸਦੀ ਹੈ ਸਾਫ਼ ਤੌਰ ਦੇ ਉੱਤੇ ਕਿ ਕੈਨੇਡੀਅਨ ਦੇ ਕੋਲ ਕ੍ਰੈਡਿਟ ਕਾਰਡ ਮੋੜਨ ਦੇ ਪੈਸੇ ਹੈ ਨਹੀਂ। ਹੁਣ ਇਹ ਸਾਰੇ ਹੀ ਨਹੀਂ, ਪਰ ਜਿਹੜੇ ਮਿਨੀਮਮ ਪੇਮੈਂਟ ਦੇ ਉੱਤੇ ਲੋਕ ਹੈਗੇ, ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਜਿਹੜਾ ਇੱਕ ਸਿੱਧਾ ਸਿੱਧਾ ਇੰਡੀਕੇਟਰ ਆ ਕਿ ਇਸ ਵੇਲੇ ਮਹਿੰਗਾਈ ਨੇ ਲੋਕਾਂ ਦਾ ਕਚੂਮਰ ਕੱਢਿਆ ਆ, ਲੋਕ ਆਪਣਾ ਕ੍ਰੈਡਿਟ ਕਾਰਡ ਪੂਰਾ ਪੇ ਨਹੀਂ ਕਰ ਸਕਦੇ ਤੇ ਇਸ ਕਰਕੇ ਫਿਰ ਉਹ ਇਧਰਲੇ ਪਾਸੇ ਨੂੰ ਤੁਰਿਆ ਕਿ ਮਿਨੀਮਮ ਪੇਮੈਂਟ ਜਿਹੜੀ ਆ ਉਹ ਕਰ ਦਿਓ ਤੇ ਮਿਨੀਮਮ ਪੇਮੈਂਟ ਪੇ ਕਰਨ ਦੇ ਨਾਲ ਤੁਹਾਡਾ ਬਚਾਅ ਰਹੂਗਾ, ਤੁਹਾਡਾ ਕ੍ਰੈਡਿਟ ਸਕੋਰ ਖਰਾਬ ਨਹੀਂ ਹੋਊਗਾ, ਤੁਸੀਂ ਉਹਦੇ ਵਿੱਚ ਬੈਡ ਕ੍ਰੈਡਿਟ ਦੇ ਵਿੱਚ ਨਹੀਂ ਜਾਓਗੇ। ਪਰ ਕੁਦਰਤੀ ਆ ਵੀ ਉਹ ਤੁਹਾਨੂੰ ਉਹਦਾ ਜਿੰਨੀ ਅਮਾਉਂਟ ਹੈਗੀ ਉਹਦੇ ਉੱਤੇ, ਹਾਇਰ ਇੰਟਰਸਟ ਦੇ ਉੱਤੇ ਤੁਹਾਨੂੰ ਉਹਦਾ ਵਿਆਜ ਜਿਹੜਾ ਉਹ ਅਮਾਉਂਟ ਆ ਉਹ ਮੋੜਨੀ ਪੈ ਰਹੀ ਆ। ਉਹ ਤੁਹਾਨੂੰ ਅਗਲੇ ਬਿੱਲ ਦੇ ਵਿੱਚ ਲੱਗ ਕੇ ਆ ਜਾਂਦਾ, ਪੈਸਾ ਤੁਹਾਡਾ ਉੱਥੇ ਦਾ ਉੱਥੇ ਖੜਾ ਰਹਿੰਦਾ। ਪਰ ਇੰਨਾ ਹੈ ਕਿ ਤੁਸੀਂ ਘੱਟੋ ਘੱਟ ਬੈਡ ਕ੍ਰੈਡਿਟ ਤੋਂ ਇਹਦੇ ਨਾਲ ਬਚ ਜਾਂਦੇ ਹੋ। ਅਗਲੀ ਗੱਲਬਾਤ, ਜਿਹੜੇ ਰੈਂਸਮਵੇਅਰ ਅਟੈਕ ਹੋਏ ਆ ਪਿਛਲੇ ਸਮੇਂ ਦੇ ਵਿੱਚ, ਸਾਈਬਰ ਅਟੈਕ ਹੋਏ ਆ, ਰੀਸੈਂਟ ਰੈਂਸਮਵੇਅਰ ਤੇ ਸਾਈਬਰ ਅਟੈਕ ਪਿਛਲੇ ਸਮੇਂ ਦੇ ਵਿੱਚ, ਚਾਹੇ ਉਹ ਲੰਡਨ ਡਰੱਗਸ ਦੇ ਉੱਤੇ ਹੋਵੇ ਜਾਂ ਦੂਜੀਆਂ ਥਾਵਾਂ ਦੇ ਉੱਤੇ, ਚਾਹੇ BC ਸਰਕਾਰ ਦੀਆਂ ਏਜੰਸੀਜ਼ ਦੇ ਉੱਤੇ ਹੋਵੇ, ਲੋਕਾਂ ਨੂੰ ਕਾਫੀ ਇਹਦੇ ਬਾਰੇ ਮਤਲਬ ਅਲਰਟ ਕੀਤਾ ਜਾ ਰਿਹਾ ਕਿ ਤੁਸੀਂ ਆਪਣਾ ਖਿਆਲ ਰੱਖੋ, ਆਪਣੇ ਡਾਟੇ ਨੂੰ ਬਚਾ ਕੇ ਰੱਖੋ। ਹੁਣ ਅਸਲ ਦੇ ਵਿੱਚ ਇਹ ਸਮਾਂ ਆ ਗਿਆ ਕਹਿੰਦੇ ਜਦੋਂ ਪਬਲਿਕ ਕਿਸੇ ਵੀ ਪਲੇਸ ਦੇ ਉੱਤੇ ਲਾਊਡ ਜਿਹੜੀਆਂ ਚੀਜ਼ਾਂ, ਜਿੱਦਾਂ ਫਾਰਮੇਸੀ ਆ, ਡਾਕਟਰ ਆ, ਉੱਥੇ ਆਪਣੇ ਪਰਸਨਲ ਡਾਟਾ ਬਾਰੇ ਉੱਚੀ ਗੱਲ ਨਹੀਂ ਕਰਨੀ, ਵੀ ਹੌਲੀ ਗੱਲ ਕਰੋ। ਇਹ ਅਸਲ ਦੇ ਵਿੱਚ ਗੱਲ ਕੀ ਆ ਕਿ ਲੋਕ ਲਗਾਤਾਰ ਆਪਣਾ ਪਰਸਨਲ ਇਨਫੋਰਮੇਸ਼ਨ, ਜਿਹਦਾ ਨਾਂ ਆ, ਐਡਰੈਸ ਆ, ਡੇਟ ਆਫ ਬਰਥ ਆ ਜਾਂ ਤੁਹਾਡੀ ਕੋਈ ਇਲਨੈਸ ਆ, ਉਹਨੂੰ ਤੁਸੀਂ ਉੱਚੀ ਨਹੀਂ ਬੋਲ ਦਿੰਦੇ ਆ ਉਸ ਕਮਰੇ ਦੇ ਵਿੱਚ ਜਿੱਥੇ ਸਟ੍ਰੇਂਜਰ ਹੁੰਦੇ ਆ। ਤੇ ਜਦੋਂ ਇਹ ਉਹੀ ਸਮਾਂ ਹੁੰਦਾ ਜਦੋਂ ਲੋਕ ਤੁਹਾਡਾ ਡਾਟਾ ਚੋਰੀ ਕਰਦੇ ਆ। ਇਹ ਬਹੁਤ ਜ਼ਰੂਰੀ ਹੈ ਇਸ ਗੱਲ ਨੂੰ ਜਿਹੜਾ ਇਸ ਗੱਲ ਦਾ ਖਿਆਲ ਰੱਖਣਾ। ਇਹ ਅਸਲ ਦੇ ਵਿੱਚ ਰੈਡਿਟ ਦੇ ਉੱਤੇ ਇੱਕ ਥ੍ਰੈਡ ਚੱਲ ਰਿਹਾ। ਇਹ ਥ੍ਰੈਡ ਦਾ ਨਾਮ ਦੱਸਦੇ ਆ ਨਾਂ ਜਿਹੜਾ can we stop having people say their personal contact info and sensitive symptoms out loud in walk in clinics. ਹੁਣ ਇਹ ਜਿਹੜੀ ਗੱਲਬਾਤ ਆ, ਇਸ ਨਾਂ ਦੇ ਉੱਤੇ ਇਹ ਥ੍ਰੈਡ ਚੱਲ ਰਿਹਾ ਤੇ ਇਹਦੇ ਵਿੱਚ ਬਹੁਤ ਕੁਝ ਕਿਹਾ ਜਾ ਰਿਹਾ ਕਿ ਕੀ ਅਸੀਂ ਉਹਨਾਂ ਲੋਕਾਂ ਨੂੰ ਰੋਕ ਸਕਦੇ ਹਾਂ ਜਿਹੜੀ ਪਰਸਨਲ ਕੰਟੈਕਟ ਇਨਫੋ ਉਹਨਾਂ ਦੀ ਤੇ ਸੈਂਸਿਟਿਵ ਸਿੰਪਟਮਸ ਨੇ ਜਿਹੜੇ, ਉਹਨੂੰ ਲਾਊਡ ਵਾਕ ਇਨ ਕਲੀਨਿਕਸ ਦੇ ਵਿੱਚ ਨਾ ਬੋਲੀਏ। ਤੁਸੀਂ ਫਾਰਮੇਸੀ ਤੇ ਗਏ ਆ, ਤੁਸੀਂ ਉੱਥੋਂ ਦਵਾਈ ਲੈਣੀ ਆ, ਉਹ ਤੁਹਾਡਾ ਨਾਂ ਪੁੱਛਦੇ ਆ, ਤੁਸੀਂ ਨਾਂ ਬੋਲਤਾ ਉੱਚੀ ਦੇਣੀ, ਉਹ ਫਿਰ ਤੁਹਾਨੂੰ ਪੁੱਛਦੇ ਤੁਹਾਡਾ ਡੇਟ ਆਫ ਬਰਥ ਕੀ ਹੈ, ਤੁਸੀਂ ਲਾਊਡ ਹੋ ਕੇ ਆਪਣੀ ਡੇਟ ਆਫ ਬਰਥ ਦੱਸਦੇ ਆ। ਉੱਥੇ ਹੋ ਸਕਦਾ ਨਾਲ ਬੰਦਾ ਬੈਠਾ ਜਿਹੜਾ ਸੁਣ ਰਿਹਾ, ਤੇ ਇਹ ਡਾਟਾ ਹੋਰ ਕੀ ਆ? ਲੰਡਨ ਡਰੱਗਸ ਦੇ ਉੱਤੇ ਜਾਂ ਇੱਧਰ ਉੱਧਰ ਹੋਰ ਜਿੰਨੇ ਸਾਈਬਰ ਹਮਲੇ ਕਰ ਰਹੇ ਆ ਇਹ ਹੈਕਰ, ਉਹਦੇ ਵਿੱਚ ਲੈਣਾ ਕੀ ਉਹਨਾਂ ਨੇ ਇਹਦੇ ਵਿੱਚੋਂ? ਤੁਹਾਡਾ ਨਾਂ ਤੇ ਡੇਟ ਆਫ ਬਰਥ ਹੀ ਲੈਣੀ ਹੈ, ਐਡਰੈਸ ਲੈਣਾ ਜਾਂ ਤੁਹਾਡੀ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੈ। ਅੱਧੀ ਇਨਫੋਰਮੇਸ਼ਨ ਤਾਂ ਤੁਸੀਂ ਉੱਥੇ ਖੜੇ ਹੋ ਕੇ ਆਪ ਹੀ ਦੇ ਦਿੱਤੀ ਹੈ। ਸੋ ਇਹ ਇਸ ਵੇਲੇ ਸਮਾਂ ਆ ਗਿਆ ਕਿ ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਸੋ ਤੁਸੀਂ ਮਤਲਬ ਕ੍ਰਿਮੀਨਲ ਮਾਈਂਡਸ ਦੇ ਕੁਛ ਕੋਈ ਐਪੀਸੋਡ ਦੇਖੋ ਤੇ ਉਹਦੇ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਡਾਟਾ ਚੋਰੀ ਕੀਤਾ ਜਾ ਰਿਹਾ। ਉਹ ਕਹਿੰਦੇ ਜਦੋਂ ਮੈਂ ਕਿਸੇ ਦਾ ਐਡਰੈਸ ਸੁਣਦੇ ਆ, ਫੋਨ ਨੰਬਰ ਤੇ ਨਾਂ ਪੁੱਛਦੇ ਆ, ਤੇ ਉਹਨਾਂ ਨੂੰ ਮਤਲਬ ਕੁਦਰਤੀ ਲੱਗਣ ਲੱਗ ਜਾਂਦਾ ਕਿ ਸਿੱਧਾ ਜਿਹੜਾ ਮਤਲਬ ਤੁਹਾਡੀ, ਮਤਲਬ ਜੇ ਤੁਹਾਡਾ ਨਾਂ, ਤੁਹਾਡੀ ਡੇਟ ਆਫ ਬਰਥ ਤੇ ਤੁਹਾਡਾ ਐਡਰੈਸ ਤੇ ਤੁਹਾਡਾ ਟੈਲੀਫੋਨ ਨੰਬਰ ਕਿਸੇ ਨੂੰ ਪਤਾ ਲੱਗ ਜੇ, ਤੁਹਾਡੀਆਂ ਵੱਡੀਆਂ ਬੈਂਕਾਂ ਤੋਂ ਪੈਸਾ ਇੱਧਰ ਉੱਧਰ ਕਰ ਸਕਦੇ ਆ। ਸੋ ਇਹ ਤੁਸੀਂ ਉਹਨਾਂ ਨੂੰ ਡਰਾਈਵਰ ਲਾਇਸੈਂਸ ਦੇ ਦਿੰਦੇ ਆ ਤੇ ਜੇ ਤੁਸੀਂ ਆਪਣੀ ਜਿਹੜੀ ਉਹ ਫਿਰ ਤੁਸੀਂ ਉਹਦੇ ਨਾਲ ਵੀ ਬਚ ਜਾਂਦੇ। ਜੇ ਤੁਸੀਂ ਮੈਡੀਕਲ ਕਲੀਨਿਕ ਤੋਂ ਨਵੇਂ ਹੋ ਤੇ ਆਮ ਤੌਰ ਦੇ ਉੱਤੇ ਜਿਹੜਾ ਫਾਰਮ ਹੁੰਦਾ ਉਹ ਫਿਲ ਕਰਨ ਦੇ ਲਈ ਜੇ ਤੁਹਾਨੂੰ ਨਹੀਂ ਪੁੱਛਦੇ, ਪੈਨ ਤੇ ਪੇਪਰ ਤੁਸੀਂ ਉਹਨੂੰ ਰਾਈਟ ਡਾਊਨ ਕਰ ਸਕਦੇ ਆ। ਇਹ ਥੋੜ੍ਹਾ ਜਿਹਾ ਚੰਗਾ ਤਰੀਕਾ ਹੋ ਸਕਦਾ ਕਿ ਤੁਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਬਚਣਾ ਆ। ਸੋ ਤੁਹਾਡਾ ਨਾਂ ਪੁੱਛਦੇ ਆ, ਅੱਛਾ ਨਾਂ ਤੋਂ ਬਾਅਦ ਕਈ ਵਾਰੀ ਨਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਹੁੰਦਾ, ਦੂਜੇ ਬੰਦੇ ਨੂੰ ਉਹਦੇ ਸਪੈਲਿੰਗ ਨਹੀਂ ਸਮਝ ਲੱਗਦੇ ਜਾਂ ਮਤਲਬ ਨਹੀਂ ਪਤਾ ਲੱਗਦਾ, ਫਿਰ ਤੁਸੀਂ ਅੱਗੇ ਦੱਸ ਦਿਓ, ਕਹਿੰਦੇ ਬੈਟਰ ਇਹ ਆ ਆਪਣਾ ਲਾਇਸੈਂਸ ਜਾਂ ਆਪਣੀ ID ਉਹਦੇ ਮੂਹਰੇ ਰੱਖ ਦਿਓ ਕਿ ਭਾਈ ਆਹ ਦੇਖ ਲਾ, ਇਹਦੇ ਉੱਤੇ ਐਡਰੈਸ ਆ, ਇਹਦੇ ਉੱਤੇ ਨਾਂ ਆ, ਇਹਦੇ ਉੱਤੇ ਸਾਰਾ ਕੁਛ ਹੈਗਾ। ਇੱਕ ਤਾਂ ਤੁਹਾਨੂੰ ਬੋਲਣਾ ਨਹੀਂ ਪਿਆ, ਤੁਸੀਂ ਬੋਲਿਆ ਨਹੀਂ ਤੇ ਨਾਲ ਦੇ ਨੇ ਸੁਣਿਆ ਨਹੀਂ, ਇਸ ਚੀਜ਼ ਤੋਂ ਬਚਿਆ ਜਾ ਸਕਦਾ। ਜੇ ਤੁਸੀਂ ਪਹਿਲੀ ਵਾਰੀ ਗਏ ਆ ਤਾਂ ਉਹਨੂੰ ਲਿਖ ਕੇ ਦੇ ਦਿਓ, ਫਾਰਮ ਫਿਲ ਕਰ ਦਿਓ, ਬੋਲੋ ਨਾ, ਤੇ ਜੇ ਬੋਲਣਾ ਤੇ ਹੌਲੀ ਬੋਲੋ। ਸੋ ਪਹਿਲਾਂ ਤਾਂ ਹੁੰਦਾ ਸੀ ਨਾ ਕਿ ਜਿਹੜਾ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਹੁੰਦਾ ਸੀ, ਉਹਨੂੰ ਜਦੋਂ ਉਹਦੇ ਵਿੱਚ ਮਸ਼ੀਨ ਜਿਹਦੇ ਪਾਉਂਦੇ ਸੀ, ਉਹਦੇ ਉੱਤੇ ਵੀ ਇੱਕ ਪ੍ਰੋਟੈਕਸ਼ਨ ਜਿਹੀ ਲੱਗੀ ਹੁੰਦੀ ਸੀ, ਤੇ ਜਾਂ ਲੋਕ ਕਈ ਵਾਰੀ ਇਹਦਾ ਹੱਥ ਰੱਖ ਲੈਂਦੇ ਸੀ ਤੇ ਫੇਰ ਪਿੰਨ ਦੱਬਦੇ ਸੀ, ਜਾਂ ਤੁਸੀਂ ATM ਦੇ ਉੱਤੇ ਜਾਂਦੇ ਸੀ ਉੱਥੇ ਵੀ ਇਸ ਤਰੀਕੇ ਨਾਲ ਕਰਦੇ ਸੀ। ਹੁਣ ਜ਼ਮਾਨਾ ਆ ਗਿਆ ਵੀ ਤੁਸੀਂ ਬੋਲਣਾ ਹੀ ਨਹੀਂ ਉੱਚੀ, ਆਪਣਾ ਨਾਂ, ਡੇਟ ਆਫ ਬਰਥ ਤੇ ਐਡਰੈਸ ਉੱਚੀ ਨਹੀਂ ਬੋਲਣਾ, ਇਹਨੂੰ ਬੋਲਣਾ ਹੌਲੀ ਆ। ਤੇ ਜਾਂ ਫਿਰ ਜਿਹੜਾ ਲਾਇਸੈਂਸ ਆ ਜਾਂ ਹੈਲਥ ਕੇਅਰ ਕਾਰਡ ਆ ਜਾਂ ਤੁਹਾਡਾ ਜੋ ਕੁਛ ਵੀ ਤੁਹਾਡੇ ਕੋਲ ਕੋਈ ID ਹੈਗੀ ਆ, ਉਹਨੂੰ ਉੱਥੇ ਰੱਖ ਦਿੱਤਾ ਜਾਵੇ। ਇਹ ਇੱਕ ਨਵਾਂ ਵਾਰਨਿੰਗ ਸਾਈਨ ਆ QR code effective ਹੋ ਸਕਦੇ ਆ। QR code ਜਿਹੜੇ ਆ ਉਹ ਵੀ ਮੈਨੂਪੂਲੇਟਡ ਹੁੰਦੇ ਕਈ ਵਾਰੀ, ਉਹਦੇ ਵਿੱਚ ਵੀ ਸਮੱਸਿਆਵਾਂ ਆ ਜਾਂਦੀਆਂ ਕਿ ਤੁਸੀਂ ਮਤਲਬ ਕੋਈ ਵੀ ਜਿਹੜਾ ਨੈਸੈਸਰੀ ਨਹੀਂ ਹੈ, ਜਿਹੜਾ ਜ਼ਰੂਰੀ ਨਹੀਂ ਹੈ, ਉਹ ਚੀਜ਼ ਸ਼ੇਅਰ ਨਹੀਂ ਕਰਨੀ। ਕੁਝ ਜਿਹੜੇ ਸਿਗਨਲ ਹੁੰਦੇ ਆ ਜਿਹੜੇ ਇਹ ਮਤਲਬ ਦੇਖ ਸਕਦੇ ਆ ਇਹਨੂੰ ਤੁਸੀਂ ਕੁਛ ਥਾਵਾਂ ਦੇ ਉੱਤੇ, ਤੇ ਉਹਦੇ ਤੋਂ ਤੁਹਾਡਾ ਬਹੁਤ ਕੁਛ ਚੋਰੀ ਕੀਤਾ ਜਾ ਸਕਦਾ। ਜੇ ਜਾਣੀ ਤੁਹਾਨੂੰ ਤੁਹਾਡੀ ਇਨਫੋਰਮੇਸ਼ਨ ਕਹਿ ਰਹੇ ਆ ਤੇ ਜਿਹੜਾ ਉਸ ਤਰੀਕੇ ਦੇ ਨਾਲ ਤੁਸੀਂ ਦੱਸ ਸਕਦੇ ਆ। ਸੋ ਇਹ ਇੱਕ ਚੰਗਾ ਤਰੀਕਾ ਆ। ਅਦਰਵਾਈਜ਼ ਜਿਹੜੇ ਸਾਈਬਰ ਅਟੈਕ ਕਰਨ ਵਾਲੇ ਆ ਉਹ ਨੁਕਸਾਨ ਕਈ ਵਾਰੀ ਬਹੁਤ ਜ਼ਿਆਦਾ ਕਰ ਜਾਂਦੇ ਆ ਤੇ ਉਸ ਤੋਂ ਬਾਅਦ ਤੁਹਾਡੀ ਬਹੁਤੀ ਇਨਫੋਰਮੇਸ਼ਨ ਉੱਥੋਂ ਉਹ ਲੈਣ ਲੱਗ ਜਾਂਦੇ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਦੇ ਵਿੱਚ ਵਾਧਾ ਹੋਇਆ, ਜਿਹੜੀਆਂ ਸਿਕਿਉਰਿਟੀ ਦੇ ਉੱਤੇ ਜ਼ਿਆਦਾ ਜਿਹੜੀ ਇਸ ਵੇਲੇ ਧਿਆਨ ਦਿੱਤਾ ਜਾ ਰਿਹਾ ਆ ਤੇ ਜਿਹੜੇ AI ਨੇ ਜਾਂ ਚੈਟ GPT ਆ, ਤੁਹਾਨੂੰ ਕੋਈ ਨੌਲੇਜੇਬਲ ਮਤਲਬ ਸਾਈਬਰ ਸਿਕਿਉਰਿਟੀ ਐਕਸਪਰਟ ਨਹੀਂ ਚਾਹੀਦਾ ਕੋਈ ਆਪਣਾ ਜਿਹੜਾ ਉਸ ਕਿਸਮ ਦਾ ਅਟੈਕ ਉਹਨੂੰ ਕਰਨ ਦੇ ਲਈ, ਟੂਲ ਕਰਨ ਦੇ ਲਈ। ਟੂਲ ਸਾਰਾ ਕੁਝ ਆਪਣੇ ਆਪ ਹੀ ਕੰਮ ਉੱਥੇ ਕਰੀ ਜਾ ਰਿਹਾ। ਪਿਛਲੇ 6 ਹਫ਼ਤਿਆਂ ਦੇ ਵਿੱਚ ਡਿਟੇਲ ਜਿਹੜੀਆਂ ਕਾਫੀ ਸਾਹਮਣੇ ਆਈਆਂ ਇਹ ਰੈਂਸਮਵੇਅਰ ਅਟੈਕ ਦੀਆਂ ਲੰਡਨ ਡਰੱਗਸ ਦੇ ਉੱਤੇ, ਜਿਹੜੇ ਲਗਾਤਾਰ ਜਿਹੜੇ ਉਹਦੇ ਤੋਂ ਰਿਕਵਰ ਕਰ ਰਹੇ ਆ ਤੇ ਹਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਸਾਡਾ ਨੁਕਸਾਨ ਕਿੱਦਾਂ ਹੋਇਆ। ਸੋ ਕਿਸੇ ਵੀ ਵਾਕ ਇਨ ਕਲੀਨਿਕ ਦੇ ਉੱਤੇ ਜਾਂਦੇ ਹੋ, ਆਪਣੀ ਇਨਫੋਰਮੇਸ਼ਨ ਉੱਚੀ ਬੋਲ ਕੇ ਨਾ ਦੱਸੋ, ਬਹੁਤੀ ਗੱਲ ਅਗਲੇ ਨੂੰ ਕਾਰਡ ਦੇ ਦਿਓ, ਉਹ ਤੋਂ ਉਹ ਦੇਖ ਲੈਣਗੇ। ਅਗਲਾ ਮਾਮਲਾ, ਪੋਪ ਫਰਾਂਸਿਸ, ਇਹਨਾਂ ਨੇ ਇੱਕ ਗੱਲਬਾਤ ਕੀਤੀ ਆ LGBTQs ਬਾਰੇ, ਜਿਹੜੀ ਉਹ ਇਹਨਾਂ ਨੇ ਇੱਕ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੀ ਹੈ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਮੁਆਫੀ ਮੰਗ ਲਈ ਆ। ਉਹਨਾਂ ਨੇ ਕਿਹਾ ਵੀ ਜਿਹੜਾ ਇਹ ਹੋਮੋਫੋਬਿਕ ਲੈਂਗੁਏਜ ਇੱਕ ਉਹਨਾਂ ਨੇ ਯੂਜ਼ ਕੀਤੀ ਹੈ, ਉਹਦੇ ਲਈ ਮਾਫੀ ਮੰਗੀ ਆ ਤੇ ਇਹ ਅੱਜ ਮੰਗਲਵਾਰ ਨੂੰ ਖਬਰ ਸਾਹਮਣੇ ਆਈ ਆ। ਮਤਲਬ ਆਮ ਤੌਰ ਦੇ ਉੱਤੇ ਬਹੁਤ ਘੱਟ ਹੁੰਦਾ ਜਾਂ ਸ਼ਾਇਦ ਪਹਿਲਾਂ ਕਦੇ ਹੋਇਆ ਨਹੀਂ ਕਿ ਜਿਹੜੇ ਪੋਪ ਨੇ ਉਹ ਮਤਲਬ ਪਬਲਿਕ ਅਪੋਲੋਜੀ ਇਸ਼ੂ ਕਰਨ ਜਾਂ ਲੋਕਾਂ ਦੇ ਵਿੱਚ ਜਾ ਕੇ ਕਿਸੇ ਗੱਲ ਤੇ ਮਾਫੀ ਮੰਗਣ। ਇਹਨਾਂ ਦਾ ਉਹ ਕਹਿੰਦੇ ਵੀ ਸਾਡਾ ਕਦੇ ਵੀ ਮਕਸਦ ਨਹੀਂ ਰਿਹਾ ਕਿ ਅਸੀਂ ਕਿਸੇ ਨੂੰ ਆਫੈਂਡ ਕਰਨਾ ਤੇ ਜਾਂ ਜਿਹੜੀਆਂ ਆਪਣੇ ਆਪ ਨੂੰ ਹੋਮੋਫੋਬਿਕ ਟਰਮਸ ਦੇ ਵਿੱਚ ਐਕਸਪ੍ਰੈਸ ਕਰਨਾ, ਪਰ ਫਿਰ ਵੀ ਉਹਨਾਂ ਨੇ ਕਹਿੰਦੇ ਮੁਆਫੀ ਮੰਗੀ ਹੈ ਸਾਰਿਆਂ ਤੋਂ ਜੇ ਕਿਸੇ ਦਾ ਦਿਲ ਦੁਖਿਆ। ਜਿਹੜੇ ਵੈਟੀਕਨ ਦੇ ਸਪੋਕਸਪਰਸਨ ਨੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਇਟਾਲੀਅਨ ਮੀਡੀਆ ਨੇ ਰਿਪੋਰਟ ਕੀਤਾ ਸੀ ਕੱਲ ਸੋਮਵਾਰ ਨੂੰ ਕਿ ਫਰਾਂਸਿਸ ਨੇ ਇਟਾਲੀਅਨ ਇੱਕ ਟਰਮ ਆ ਫਰੋਸੀਏਜਿੰਗ, ਜੇ ਉਹਨੂੰ ਟਰਾਂਸਲੇਟ ਕਰਨਾ ਹੋਵੇ ਤਾਂ ਜਿਹੜਾ ਫੈਜਟਨੈਸ ਕੀਤਾ ਜਾਂਦਾ ਹੈ ਜਾਂ ਫੈਗਟਰੀ, ਮਤਲਬ ਇਹ ਸ਼ਬਦ ਜਿਹੜੇ ਆ ਇਟਾਲੀਅਨ ਦੇ ਵਿੱਚ ਜਾਂ ਆਪਣੀ ਭਾਸ਼ਾ ਦੇ ਵਿੱਚ ਇਸ ਕਿਸਮ ਦੀ ਗਲਤ ਸ਼ਬਦਾਵਲੀ ਜਿਹੜੀ ਆ ਉਹ ਵਰਤਣੀ ਠੀਕ ਨਹੀਂ ਆ। ਹੁਣ ਕਿਉਂਕਿ ਰੌਲਾ ਇਹ ਆ ਵੀ ਇਸ ਵੇਲੇ ਦੁਨੀਆ ਦੀਆਂ ਰਵਾਇਤਾਂ ਬਦਲ ਰਹੀਆਂ, ਜਿਹੜਾ ਬਹੁਤ ਕੁਝ ਬਦਲ ਰਿਹਾ ਇਸ ਥਾਂ ਦੇ ਉੱਤੇ, ਉਹ ਉਹਦੇ ਰੂਪ ਵੱਖਰੇ ਆ ਰਹੇ ਨੇ ਸਾਹਮਣੇ। ਤੇ ਇੱਕ ਡੈਗੋਸਪੀਆ ਉੱਥੋਂ ਦਾ ਵੈਬਸਾਈਟ ਆ ਇਟਲੀ ਦੀ, ਉਹਨਾਂ ਨੇ ਸਭ ਤੋਂ ਪਹਿਲਾਂ ਇਹਨੂੰ ਇਨਸੀਡੈਂਟ ਨੂੰ ਦੱਸਿਆ ਕਿ ਇਨਸੀਡੈਂਟ ਇਸ ਤਰੀਕੇ ਦੇ ਨਾਲ ਹੋਇਆ ਆ। ਤੇ ਬਾਅਦ ਦੇ ਵਿੱਚ ਜਿਹੜੀ ਇਹ ਗੱਲਬਾਤ ਸਾਹਮਣੇ ਆਈ ਤੇ ਉਹਦੇ ਤੋਂ ਬਾਅਦ ਪੋਪ ਨੇ ਮੁਆਫੀ ਮੰਗੀ ਆ। ਮਤਲਬ ਧਰਮ ਕਈ ਵਾਰੀ ਉਹਨਾਂ ਗੱਲਾਂ ਦੀ ਇਜਾਜ਼ਤ ਨਹੀਂ ਦਿੰਦਾ, ਪਰ ਅੱਜ ਦਾ ਸਮਾਂ ਕਿਉਂਕਿ ਮਾਡਰਨ ਸਮਾਂ ਆ, ਇਹਦੇ ਵਿੱਚ ਜਿਹੜੇ LGBTQ ਵਾਲੇ ਨੇ ਹੁਣ, ਲੈਸਬੀਅਨ, ਬਾਈਸੈਕਸੁਅਲ ਜਾਂ ਜਿਹੜੇ ਗੇ ਨੇ, ਟਰਾਂਸਜੈਂਡਰ ਨੇ, ਕੁਈਰ ਨੇ, ਉਹ ਸਾਰੇ ਆਪਣੇ ਆਪਣੇ ਉਹਨਾਂ ਦੇ ਰਾਈਟਸ ਨੇ ਤੇ ਤੁਸੀਂ ਇਸ ਤਰੀਕੇ ਦੇ ਨਾਲ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਆਹ ਇਹਦਾ ਹੱਕ ਨਹੀਂ ਹੈ ਤੇ ਇਹਨੂੰ ਆਹ ਕਰਨਾ ਚਾਹੀਦਾ ਜਾਂ ਆਹ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਇਹਨਾਂ ਦੇ ਲਈ ਕੋਈ ਉਸ ਕਿਸਮ ਦੀ ਭਾਸ਼ਾ ਵਰਤਦੇ ਆ ਤਾਂ ਫਿਰ ਉਹਦੇ ਉੱਤੇ ਇਤਰਾਜ਼ ਹੁੰਦੇ ਆ ਤੇ ਫਿਰ ਭਾਵੇਂ ਪੋਪ ਫਰਾਂਸਿਸ ਹੋਵੇ, ਉਹਨਾਂ ਨੂੰ ਵੀ ਮੁਆਫੀ ਮੰਗਣੀ ਪੈਂਦੀ ਹੈ। ਸੋ ਉਹਨਾਂ ਨੇ ਮਾਫੀ ਮੰਗੀ, ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਹੈ। ਬਹੁਤ ਘੱਟ ਇੱਦਾਂ ਦੇ ਸਮਿਆਂ ਦੇ ਉੱਤੇ ਜਿਹੜਾ ਪਹਿਲਾਂ ਕਦੇ ਇਸ ਤਰੀਕੇ ਦੇ ਨਾਲ ਹੋਇਆ। ਅਗਲੀ ਗੱਲਬਾਤ ਦੋਸਤੋ ਇੱਕ ਬਿਮਾਰੀ ਬਾਰੇ ਆ, ਜਿਹੜੀ ਲਾਈਮ ਡਿਜ਼ੀਜ਼ ਆ। ਇਹ ਜਿਹੜੀਆਂ ਟਿਕਸ ਜਿਹੀਆਂ ਹੁੰਦੀਆਂ, ਛੋਟੀਆਂ ਛੋਟੀਆਂ ਇਨਸੈਕਟ ਹੁੰਦੇ ਆ, ਉਹਨਾਂ ਦੇ ਕੱਟਣ ਦੇ ਨਾਲ ਹੁੰਦੀ ਆ। ਜਦੋਂ ਬਾਈਟ ਕਰਦੀਆਂ ਆ, ਟਿਕ ਬੋਰਨ ਇਲਨੈਸ ਇਹਨੂੰ ਕਿਹਾ ਜਾਂਦਾ ਆ। ਇਹ ਕੈਨੇਡਾ ਦੇ ਵਿੱਚ ਵੀ ਇਹਦਾ ਨੰਬਰ ਵੱਧ ਰਿਹਾ ਆ ਔਰ ਖਾਸ ਕਰ ਅੰਟੈਰੀਓ ਦੇ ਵਿੱਚ ਇਹਦਾ ਨੰਬਰ ਬਹੁਤ ਜ਼ਿਆਦਾ ਵਧਿਆ ਆ। ਅੰਟੈਰੀਓ ਦੇ ਵਿੱਚ 13 ਐਸਟੈਬਲਿਸ਼ ਸਪੀਸੀਜ਼ ਨੇ ਤੇ ਕਈ ਦਰਜਨਾਂ ਹੋਰ ਜਿਹੜੇ ਆ ਪ੍ਰੋਵਿੰਸ ਦੇ ਵਿੱਚ ਦੱਸੇ ਗਏ ਆ। ਇਨਸੈਕਟ ਜਿਹੜਾ ਸਾਰਾ ਸਾਲ ਹੀ ਲਗਭਗ ਪਾਇਆ ਜਾਂਦਾ, ਸਮਰ ਦੇ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੁੰਦਾ। ਜਿਹੜੀ ਟੈਂਪਰੇਚਰ ਆ ਉਹ ਕਿਉਂਕਿ 0 ਡਿਗਰੀ ਤੋਂ ਉੱਤੇ ਹੁੰਦਾ ਆ। ਸਾਰੀਆਂ ਟਿਕਸ ਜਿਹੜੀਆਂ ਨੇ ਉਹ ਇਨਫੈਕਸ਼ਨ ਕੈਰੀ ਨਹੀਂ ਕਰਦੀਆਂ, ਸਾਰੀਆਂ ਇਹ ਉਹਨੂੰ ਨਹੀਂ, ਬਿਮਾਰੀ ਨਹੀਂ ਫੈਲਾਉਂਦੀਆਂ। ਇਹ ਵੀ ਨਹੀਂ ਆ ਕਿ ਜਿਹਨੂੰ ਕਿਸੇ ਨੂੰ ਟਿਕ ਨੇ ਬਾਈਟ ਕਰ ਦਿੱਤਾ ਤੇ ਉਹਨੂੰ ਹੀ ਇਹ ਚੀਜ਼ ਹੋ ਜਾਣੀ ਹੈ, ਸਿੰਪਟਮ ਦੇ ਜਿਹੜੇ ਇਹਦੇ ਡਿਜ਼ੀਜ਼ ਦੇ ਸਿੰਪਟਮ ਹੋ ਜਾਣੇ ਆ, ਪਰ ਇਹਦਾ ਹੋਰ ਬਹੁਤ ਕੁਛ ਇਹਦੇ ਨਾਲ ਜਿਹੜਾ ਜੁੜਿਆ ਆ। ਇਸ ਸਾਲ ਦੇ ਵਿੱਚ ਘੱਟੋ ਘੱਟ 1124 ਜਿਹੜੀਆਂ ਸਾਈਟਿੰਗਸ ਹੋਈਆਂ ਜਿਹੜੀਆਂ ਇਹ ਬੈਕ ਲੈਗਡ ਟਿਕਸ ਦੀਆਂ, ਜਿਹੜਾ ਸਪੀਸੀਜ਼ ਆ ਜਨਰਲੀ ਮੰਨਿਆ ਜਾਂਦਾ ਵੀ ਇਹ ਬਿਮਾਰੀ ਨੂੰ ਫੈਲਾਉਂਦਾ ਆ। ਤੇ ਇਹਨਾਂ ਨੇ ਅੰਟੈਰੀਓ ਦੇ ਵਿੱਚ ਰਿਪੋਰਟ ਕੀਤਾ 600 ਤੋਂ ਜ਼ਿਆਦਾ ਜਿਹੜੀਆਂ ਉਹ ਹਿਊਮਨਸ ਦੇ ਉੱਤੇ ਜਿਹੜੀਆਂ ਇਹ ਲੱਭੀਆਂ ਗਈਆਂ। ਰਿਪੋਰਟ ਇਹ ਆਈ ਹੈ, ਇੱਕ ਪਲੇਟਫਾਰਮ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਇਹ ਲਾਂਚ ਕੀਤੀ ਗਈ 2014 ਤੋਂ 5 ਸਾਲ ਪਹਿਲਾਂ 2019 ਦੇ ਵਿੱਚ ਆਰਗੇਨਾਈਜੇਸ਼ਨ ਨੂੰ ਆਇਆ ਸੀ ਕਿ 120 ਰਿਪੋਰਟਸ ਆਈਆਂ ਸੀ ਇਹਦੀਆਂ ਬੈਕ ਲੈਗ ਟਿਕਸ ਦੀਆਂ, ਅੰਟੈਰੀਓ ਦੇ ਵਿੱਚ 120 ਸੀਗੀਆਂ। ਸੋ ਇਹ ਓਨੀਆਂ ਜ਼ਿਆਦਾ ਨਹੀਂ ਸੀ, ਪਰ ਜਿਹਦੀ ਐਕਟੀਵਿਟੀ ਓਨੀ ਜ਼ਿਆਦਾ ਨਹੀਂ ਦੇਖੀ ਗਈ ਸੀ। ਪਰ ਹੁਣ ਇਸ ਸਮੇਂ ਦੇ ਵਿੱਚ ਕਿਉਂਕਿ ਲੋਕ ਤੇ ਉਹਨਾਂ ਦੇ ਪੈਟ ਜਿਹੜੇ ਨੇ ਉਹਨਾਂ ਦੇ ਕੋਲੇ ਬਹੁਤ ਸਾਰੀਆਂ ਟਿਕਸ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰ ਇਹ ਸਦਰਨ ਅੰਟੈਰੀਓ ਦੇ ਵਿੱਚ, ਤਾਂ ਉੱਥੇ ਇਹ ਇੱਕ ਵੱਡੀ ਸਮੱਸਿਆ ਬਣ ਕੇ ਸਾਹਮਣੇ ਆ ਰਹੀ ਆ। ਕੈਨੇਡਾ ਦੇ ਵਿੱਚ ਇਹ ਐਕਸਪੈਂਡ ਹੋ ਰਿਹਾ, ਅੰਟੈਰੀਓ ਦੇ ਵਿੱਚ, ਕੁਬੈਕ ਦੇ ਵਿੱਚ, ਅਟਲਾਂਟਿਕ ਪ੍ਰੋਵਿੰਸਸ ਦੇ ਵਿੱਚ, ਤੇ ਜਿਹੜੀ ਇਹ ਐਂਡੈਮਿਕ ਸਟੇਜ ਦੇ ਉੱਤੇ ਗੱਲਬਾਤ ਪਹੁੰਚ ਰਹੀ ਹੈ। ਜੇਕਰ ਇਤਿਹਾਸਕ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਅੰਟੈਰੀਓ ਦੇ ਵਿੱਚ ਇਸ ਕਿਸਮ ਦੇ ਜਿਹੜੇ ਇਹ ਇਨਸੈਕਟ ਨੇ ਇਹ ਸਿਰਫ ਜਿਹੜੇ ਠੰਡੇ ਇਲਾਕੇ ਆ, ਕੂਲਰ ਏਰੀਆਜ਼ ਨੇ, ਉਹਨਾਂ ਦੇ ਵਿੱਚ ਹੀ ਪਾਏ ਜਾਂਦੇ ਆ, ਸ਼ੋਰਸ ਦੇ ਨੇੜੇ ਜਾਂ ਗ੍ਰੇਟ ਲੇਕਸ ਦੇ। ਪਰ ਜਿਹੜੇ ਸਭ ਤੋਂ ਰੀਸੈਂਟ ਇੱਕ ਮੈਪ ਬਣਾਇਆ ਗਿਆ ਜਿਹੜਾ ਐਸਟੈਬਲਿਸ਼ ਕਰਦਾ ਰਿਸਕ ਏਰੀਆਜ਼ ਨੂੰ ਇਸ ਇਨਸੈਕਟ ਦੇ ਵਿੱਚ, ਉਹ ਹੁਣ ਕਈ ਮਤਲਬ ਮੀਲ ਇਨਲੈਂਡ ਦੇ ਵਿੱਚ ਵੀ ਦੇਖਣੇ ਮਿਲ ਰਹੇ ਆ। ਸੋ ਏਰੀਆਜ਼ ਜਿਹੜੇ ਅਕਸਰ ਨੇੜੇ ਹੁੰਦੇ ਲੋਕਾਂ ਦੇ, ਜਿੱਥੇ ਲੋਕ ਰਹਿੰਦੇ ਆ, ਉਹਨਾਂ ਦੇ ਵਿੱਚ ਇਹਨਾਂ ਟਿਕਸ ਦਾ ਮਿਲਣਾ ਤੇ ਇਹ ਬਿਮਾਰੀ ਦਾ ਹੋਣਾ, ਲਾਈਮ ਡਿਜ਼ੀਜ਼, ਇਹ ਜਿਹੜੇ ਇਨਸੈਕਟ ਨੇ, ਇਹ ਜਿਹੜੇ ਕੀੜੇ ਮਕੌੜੇ ਨੇ, ਇਹ ਫੈਲਾਉਂਦੇ ਨੇ ਤੇ ਉਹਦੇ ਤੋਂ ਬਾਅਦ ਇਹਦੇ ਨਾਲ ਫੈਲਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਚਿੰਤਾ ਵਾਲੀ ਗੱਲ। ਲਾਈਮ ਡਿਜ਼ੀਜ਼ ਦੀਆਂ ਕਈ ਸਟੇਜਸ ਨੇ, ਜਿਹਦੇ ਵਿੱਚ ਇਹ ਰੈੱਡ ਬੰਪ ਜੇ ਹੋ ਜਾਂਦੇ ਆ, ਉਹਦੇ ਉੱਤੇ ਰੈਸ਼ ਹੋ ਜਾਂਦੇ ਆ ਸਕਿਨ ਦੇ ਉੱਤੇ, ਜਿੱਥੇ ਉਹਨੇ ਮੱਖੀ ਨੇ ਕੱਟਿਆ ਹੁੰਦਾ ਆ, ਉਹਨਾਂ ਥਾਂ ਦੇ ਉੱਤੇ ਰੈਸ਼ ਜੇ ਹੋ ਜਾਂਦੇ ਆ। ਫਿਰ ਲੇਟਰ ਸਟੇਜਸ ਦੇ ਉੱਤੇ ਜਾ ਕੇ ਜਿਹੜੀ ਲਾਈਮ ਡਿਜ਼ੀਜ਼ ਆਏ, ਜਿਹੜੀ ਜੁਆਇੰਟ ਇਸ਼ੂਜ਼, ਕਈ ਨਰਵ ਪੇਨ, ਡਿਜ਼ੀਨੈਸ, ਹੈਡੇਕ, ਜਿਹੜੀ ਦਿਲ ਦੀ ਕੋਈ ਸਮੱਸਿਆ ਆ ਜਾਂਦੀ ਆ, ਮੈਮਰੀ ਦੇ ਇਸ਼ੂ ਵੀ ਇਹਦੇ ਨਾਲ ਆ ਜਾਂਦੇ ਆ ਤੇ ਬੜੇ ਰੇਅਰ ਕੇਸਸ ਦੇ ਵਿੱਚ ਇਹ ਜਿਹੜੀ ਮਾਰੂ ਵੀ ਸਿੱਧ ਹੁੰਦੀ ਆ। ਸੋ 2018 ਤੋਂ ਲੈ ਕੇ 2021 ਤੱਕ 8000 ਕੈਨੇਡੀਅਨ ਨੂੰ ਡਾਇਗਨੋਸ ਹੋਇਆ ਸੀ ਇਸ ਡਿਜ਼ੀਜ਼ ਦੇ ਨਾਲ ਤੇ ਹੁਣ ਜਿਹੜਾ ਡਾਟਾ ਦੱਸਿਆ ਗਿਆ ਕਿ ਇਹ ਪਤਾ ਨਹੀਂ ਕੀ ਗੱਲ ਆ, ਪਰ ਇਸ ਬਿਮਾਰੀ ਦੇ ਕੇਸਾਂ ਦੇ ਵਿੱਚ ਲਗਾਤਾਰ ਜਿਹੜਾ ਵਾਧਾ ਆ ਉਹ ਹੋ ਰਿਹਾ। ਅਗਲੀ ਗੱਲਬਾਤ ਦੋਸਤੋ, ਜਿਹੜਾ ਹੈਗਾ ਫਲਾਈਂਗ ਕਾਰਸ ਤੇ ਡਰੋਨਸ, ਇਹਨੂੰ ਲੈ ਕੇ ਲੋਕ ਚਿੰਤਤ ਨੇ। ਤੁਹਾਨੂੰ ਪਤਾ ਵੀ ਹਵਾ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉੱਡਦੀਆਂ ਫਿਰਦੀਆਂ ਨੇ, ਉਹ ਡਰੋਨ ਉੱਡਦੇ ਆ, ਉਹਨਾਂ ਦੇ ਨਾਲ ਕਈ ਕੰਮ ਕੀਤੇ ਜਾਂਦੇ, ਵੀਡੀਓ ਬਣਾਈ ਜਾਂਦੀ, ਦੇਖਿਆ ਜਾਂਦਾ ਜਾਂ ਐਕਸਪੈਰੀਮੈਂਟ ਕੀਤੇ ਜਾਂਦੇ ਆ। ਫਲਾਈਂਗ ਕਾਰਸ ਨੇ ਜਿਵੇਂ ਉੱਡ ਰਹੀਆਂ ਨੇ, ਉਹਦੇ ਤੋਂ ਲੋਕ ਖੁਸ਼ ਨੇ, ਚਾਹੁੰਦੇ ਆ ਕਿ ਤਰੱਕੀ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ Canada ਦੇ ਵਿੱਚ ਤਰੱਕੀ ਹੋਈ ਹੈ, ਬਹੁਤ ਚੰਗੀ ਗੱਲ ਆ। ਪਰ ਦੂਜੇ ਪਾਸੇ ਲੋਕ ਚਿੰਤਤ ਨੇ ਇਸ ਗੱਲ ਤੋਂ। ਲੈਜਰ ਨੇ ਇੱਕ ਸਟੱਡੀ ਕੀਤੀ ਆ, ਟਰਾਂਸਪੋਰਟ Canada ਨੇ ਇਹ ਦੇਖਿਆ ਕਿ ਜਿਹੜੇ ਲੋਕ ਨੇ ਉਹਨਾਂ ਦਾ ਐਟੀਟਿਊਡ ਪੋਜ਼ਿਟਿਵ ਹਾਂ ਪੱਖੀ ਆ ਇਹਨਾਂ ਐਡਵਾਂਸ ਜਿਹੜੇ ਏਅਰ ਮੋਬਿਲਿਟੀ ਚੀਜ਼ਾਂ ਨੇ, ਜਿਹੜੀਆਂ ਡਰੋਨਸ ਵੀ ਆ ਤੇ ਇਲੈਕਟ੍ਰਿਕ ਵਹੀਕਲਸ, ਟੇਕ ਆਫ ਤੇ ਲੈਂਡਿੰਗ ਏਅਰਕ੍ਰਾਫਟਸ ਵੀ ਆ, eVTOLs ਜਿਨ੍ਹਾਂ ਨੂੰ ਕਹਿੰਦੇ ਆ। ਸੋ ਡਰੋਨਸ ਵੱਡੇ ਆ ਕੁਦਰਤੀ ਤੌਰ ਦੇ ਉੱਤੇ। ਹੁਣ ਇਹਦੀ ਲਿਮਟਿਡ ਨੌਲੇਜ ਆ ਕਿ ਜਿਹੜੀ ਭਵਿੱਖ ਦੇ ਵਿੱਚ ਟਰਾਂਸਪੋਰਟੇਸ਼ਨ ਆ ਉਹ ਕਿਸ ਤਰੀਕੇ ਦੀ ਹੋਣੀ ਹੈ ਤੇ ਐਡਵਾਂਸ ਜਿਹੜੇ ਏਅਰ ਮੋਬਿਲਿਟੀ, ਮਤਲਬ ਹਵਾ ਦੇ ਵਿੱਚ ਇਹਨਾਂ ਚੀਜ਼ਾਂ ਦੇ ਨਾਲ ਜ਼ਿਆਦਾ ਕੰਮ ਲਏ ਜਾਣੇ ਆ। ਟੈਕਸੀ ਵਾਂਗੂ ਤੁਸੀਂ ਇੱਥੋਂ ਉੱਡੇ ਸਿੱਧੇ ਹੀ, ਮਤਲਬ ਇੱਕ ਕਿਸੇ ਨੂੰ ਜਿੱਦਾਂ ਉਹ ਉੱਡੇ ਉੱਥੇ ਉਤਰ ਗਏ ਜਾ ਕੇ, ਜਾਂ ਤੁਸੀਂ ਕੋਈ ਸਮਾਨ ਡਿਲੀਵਰ ਕਰਨਾ, ਪੋਸਟ ਡਿਲੀਵਰ ਕਰਨੀ ਹੈ, ਕੋਈ ਮੈਡੀਕਲ ਐਮਰਜੈਂਸੀ ਸਮਾਨ ਲੈ ਕੇ ਜਾਣਾ, ਇੱਥੋਂ ਸਿੱਧਾ ਹੀ ਤੁਸੀਂ ਉਹਦੇ ਨਾਲ ਹੀ, ਡਰੋਨ ਦੇ ਨਾਲ ਹੀ ਭੇਜ ਸਕਦੇ ਹੋ। ਸੋ ਜਿਹੜੀਆਂ ਇਹ ਹਵਾ ਦੇ ਵਿੱਚ ਉੱਡ ਰਹੀਆਂ ਚੀਜ਼ਾਂ ਆ, ਇਹਨਾਂ ਦੀ ਵਰਤੋਂ ਆਉਣ ਵਾਲੇ ਸਮੇਂ ਦੇ ਵਿੱਚ ਵਧਣੀ ਆ।
ਲੋਕ ਇਹਨੂੰ ਲੈ ਕੇ ਚਿੰਤਤ ਨੇ ਵੀ ਹੈ ਤੇ ਪੋਜ਼ਿਟਿਵ, ਪਰ ਅਸਲ ਦੇ ਵਿੱਚ ਕਿਤੇ ਨਾ ਕਿਤੇ ਚਿੰਤਤ ਨੇ ਕਿ ਚਾਹੇ ਫਾਇਰ ਫਾਈਟਿੰਗ, ਮੈਡੀਕਲ ਯੂਜ਼ ਆ ਜਾਂ ਕ੍ਰਿਟੀਕਲ ਸਰਵਿਸਿਜ਼ ਆ, ਦੂਜੇ ਦੇ ਵਿੱਚ ਇਹਦੀ ਯੂਜ਼ ਕੀਤੀ ਜਾਣੀ ਚੰਗੀ ਗੱਲ ਆ। ਸੋ ਜਿਹੜੇ ਟੈਕਨੋਲੋਜੀ ਯੂਜ਼ ਕਰਦੇ ਉਹਨਾਂ ਦੇ ਲਈ ਇਹ ਕਾਫੀ ਹੱਦ ਤੱਕ ਠੀਕ ਹੈ, ਜਿਹਦੇ ਸਰਵੇ ਤੇ ਇੰਸਪੈਕਸ਼ਨ ਕੀਤੀਆਂ ਗਈਆਂ ਪਾਵਰ ਲਾਈਨਸ ਦੇ ਵਿੱਚ, ਜਿਵੇਂ ਕਾਰਗੋ ਸ਼ਿਪਮੈਂਟ ਆ, ਉਹਦੇ ਉੱਤੇ ਵੀ ਜਿਹੜੀ ਉਹਨੂੰ ਵੀ ਸਪੋਰਟ ਦਿੱਤੀ, ਉਹਨੇ ਵੀ ਸਪੋਰਟ ਕੀਤੀ ਆ। ਜਿਹੜੀ ਲੋਕਾਂ ਦੀ ਟਰਾਂਸਪੋਰਟ ਆ ਚੀਜ਼ਾਂ ਨਾਲੋਂ, ਉਹ ਜਿਹੜੀ ਆ ਉਹਦੇ ਵਿੱਚ 50% ਤੋਂ ਥੱਲੇ ਲੋਕ ਇਹਦਾ ਫੇਵਰ ਕਰ ਰਹੇ ਆ। ਵੀ ਜੇ ਅਸੀਂ ਐਮਰਜੈਂਸੀ ਦੀ ਗੱਲਬਾਤ ਕਰਦੇ ਹਾਂ ਤਾਂ ਇਹ ਕੋਈ ਗੱਲਬਾਤ ਨਹੀਂ ਹੈ, ਉਹਦੇ ਵਿੱਚ ਸਾਰੇ ਸਹਿਮਤ ਨੇ ਜਦੋਂ ਕਿਸੇ ਦਾ ਜੀਵਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਦੋਂ ਗੱਲ ਟਰਾਂਸਪੋਰਟੇਸ਼ਨ ਦੀ ਆਉਂਦੀ ਹੈ ਫਿਰ ਉਹ ਕਹਿੰਦੇ ਵੀ ਨਹੀਂ, ਪਾਰਟੀਸਪੈਂਟ ਜਿਹੜੇ ਆ ਉੱਥੇ ਨਾ ਕਰ ਜਾਂਦੇ ਆ। ਸੇਫਟੀ ਦਾ ਕੰਸਰਨ ਆ, ਅਫੋਰਡੇਬਿਲਟੀ ਦਾ ਕੰਸਰਨ ਆ, ਐਨਵਾਇਰਮੈਂਟਲ ਇੰਪੈਕਟ ਦਾ ਜਿਹੜਾ ਕੰਸਰਨ ਆ। ਸੋ ਇਹ ਪ੍ਰਾਈਵੇਸੀ ਰਿਸਕ ਤੇ ਹੋਰ ਸਾਰਾ ਕੁਝ ਜਿਹੜਾ ਇਹਦੇ ਨਾਲ ਜੁੜਿਆ ਆ, ਕੈਨੇਡਾ ਵਾਸੀ ਹਜੇ ਫਿਲਹਾਲ ਜਿਹੜੇ ਇਹ ਚੀਜ਼ਾਂ ਨੇ ਇਹਨਾਂ ਤੋਂ ਚਿੰਤਤ ਨੇ। ਹੋ ਸਕਦਾ ਭਵਿੱਖ ਦੇ ਵਿੱਚ ਕੋਈ ਇਹਦੇ ਬਾਰੇ ਚੰਗਾ ਜਿਹੜਾ ਵਿਜ਼ਨ ਇਹਨਾਂ ਦਾ ਬਣੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।